ਹਾਂਜੀ, ਆ ਜਿਹੜਾ ਤੁਹਾਨੂੰ ਕੱਪੜਿਆਂ ਦਾ ਧੋਬੀ ਘਾਟ, ਇੰਨੇ ਪੈਸੇ ਲੱਗਦੇ, ਓਨੇ ਲੱਗਦੇ ਹੈ, ਇੰਨੇ ਦੇ ਕੱਪੜੇ, ਆਪਣੀ ਸਾਰਾ ਕੁਝ ਵਿਖਾਇਆ ਤੁਹਾਨੂੰ। ਮਤਲਬ ਇਹ ਮਸਲਾ ਮੇਰਾ ਐਂਡ ਤੇ ਸਿੱਖਿਆ ਦਾ ਹੁੰਦਾ, ਸਿੱਖਿਆ ਕੀ ਨਿਕਲੀ। ਲਿਖਿਆ ਨਾ ਆਪਾਂ ਸਾਰੀ ਕਹਾਣੀ ਪੜ੍ਹਦੇ ਮਗਰੋਂ ਸਿੱਖਿਆ ਨਿਕਲਦੀ ਹੁੰਦੀ। ਮੇਰੀ ਹਰ ਗੱਲ 'ਚ ਕੋਈ ਨਾ ਕੋਈ ਸਿੱਖਿਆ ਦੇਣੀ ਹੁੰਦੀ ਤੁਹਾਨੂੰ, ਉਹਨੂੰ ਫੜਿਆ ਕਰੋ ਪਹਿਲਾਂ ਸਿੱਖਿਆ। ਤਾਂ ਮੈਂ ਤੁਹਾਨੂੰ ਆਨਾ ਵੀ ਹੁਣ ਮੈਨੂੰ ਅੰਗਰੇਜ਼ੀ ਆਉਣ ਲੱਗ ਪਈ ਜੇ, ਫੋਲੋ ਮੀ, ਫੋਲੋ ਕਰਿਆ ਕਰੋ ਮੈਨੂੰ। ਮੈਨੂੰ ਮੈਂ ਕੀ ਕੀ ਕਰਦਾ, ਕਿਵੇਂ ਕਿਵੇਂ ਕਰਦਾ ਰਿਹਾ, ਕੀ ਕੁਛ ਕੀਤਾ, ਉਹਦੇ ਹਿਸਾਬ ਨਾਲ ਚੱਲਿਆ ਕਰੋ। ਤੇ ਸਿੱਖਿਆ ਇਹ ਇੱਥੇ ਨਿਕਲੀ ਆ ਵੀ ਬ੍ਰਾਂਡਡ ਕੱਪੜੇ ਪਾਉਣੇ, ਬ੍ਰਾਂਡਡ ਖਾਣੇ ਮਹਿੰਗੇ, ਬੇਫਾਲਤੂ ਵੇਸਟਿੰਗ ਗੱਲਾਂ ਘਟਾਓ, ਸ਼ੌਂਕ ਪੂਰੇ ਕਰੋ ਤਰੀਕੇ ਤਰੀਕੇ ਨਾਲ। ਤੇ ਇਹ ਬਚਤ ਚੋਂ ਕੁਛ ਨਾ ਕੁਛ ਕਰੋ, ਜੇ ਕੋਈ ਕਰ ਸਕਦੇ ਅਸੀਸ ਲਓ, ਅਸੀਸ ਲਓ ਨਾ, ਕਿਸੇ ਦੀ ਲੋੜਵੰਦ ਦੀ ਅਸੀਸ ਲਓ। ਤੇ ਬ੍ਰਾਂਡ ਦੀ ਤੁਹਾਨੂੰ ਗੱਲ ਦੱਸਤੀ ਆਪਾਂ ਜੱਟੋ, ਬ੍ਰਾਂਡ ਖੁਦ ਬਣੋ। ਵਾਹਿਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ ਨਾ ਸਿਰ ਤੇ, ਅਸੀਂ ਆਪਣੇ ਆਪ ਨੂੰ ਬ੍ਰਾਂਡ ਸਮਝਦੇ ਹਾਂ। ਕੱਪੜਾ ਬ੍ਰਾਂਡ ਨਹੀਂ, ਤੁਸੀਂ ਬ੍ਰਾਂਡ ਬਣੋ। ਕੱਪੜਾ ਜਿਹੜਾ ਮਰਜ਼ੀ ਹੋ ਜੇ ਤੁਹਾਡੇ ਸਰੀਰ ਤੇ ਪਵੇ, ਉਹ ਬ੍ਰਾਂਡ ਬਣ ਜੇ। ਵੀ ਤੁਹਾਡੇ ਵੱਲ ਵੇਖ ਕੇ ਉਹ ਲੋਕ ਆਖਣ ਵੀ ਯਾਰ ਉਹਨੇ ਫਲਾਣੇ ਨੇ ਆਹ ਪਾਇਆ ਸੀ, ਅਸੀਂ ਵੀ ਉਹ ਪਾਉਣਾ। ਤੇ ਹੋ ਜਾਂਦੀ ਕਦੀ ਕਦੀ ਗੱਲ ਇਹ। ਸਿਆਲ 'ਚ ਲਈਆਂ ਮੈਂ ਇੱਕ ਵਾਰੀ ਆ ਜਿਹੜੀਆਂ ਚੱਲੀਆਂ ਸੀ, ਕੀ ਆ ਜਿਹੜੀਆਂ ਜੈਕਟਾਂ ਆਈਆਂ ਸਿਆਲ 'ਚ, ਕੀ ਆ ਗਰਮੀ 'ਚ ਤੁਹਾਨੂੰ ਦੱਸ ਦਿਆਂ, ਦੋ ਸੌ ਤੀਹ ਵਾਲੀ ਆ ਇੱਥੇ ਹੀ ਆ, ਥੋੜੇ ਜ਼ਿਆਦਾ ਲੱਗ ਗਏ ਟੀ-ਸ਼ਰਟ ਦੇ। ਚਾਰ ਸੌ ਵੀਹ ਰੁਪਈਏ, ਚਾਰ ਸੌ ਵੀਹ ਹੋ ਗਈ ਮੇਰੇ ਨਾਲ, ਉਹਦੇ ਚਾਰ ਸੌ ਵੀਹਾਂ ਦੀ ਆ। ਬਾਬਾ ਸੌਫਟ ਜੀ ਆ, ਚਾਰ ਸੌ ਵੀਹਾਂ ਵਾਲੀ ਜ਼ਿਆਦੇ ਆ। ਤੇ ਹੁਣ ਇਹ ਪਾ ਕੇ ਆਪਾਂ ਆ ਕਿਹੜੇ ਅੰਮ੍ਰਿਤਸਰ ਦੇ ਮਾਲ 'ਚ ਲੰਘੀਏ ਕਰਾਂ, ਦੱਸੋ? ਇਹਨੂੰ ਕਰੀਏ ਬ੍ਰਾਂਡ 'ਚ ਤਬਦੀਲ ਇਹਨੂੰ। ਹੁਣ ਇੱਥੇ ਸਟਿੱਕਰ ਲਵਾ ਦਿਓ, ਸਟਿੱਕਰ ਤੇ ਮਰੀ ਜਾਂਦੇ ਜੇ, ਇਹ ਫੁੱਲ ਹੋਈ, ਇਹ ਰਮਾਨੀ, ਇਹ ਫਲਾਣੀ, ਇਹ ਢੀਂਗੜੀ। ਹੂੰ ਹੱਥ ਜੋੜੇ ਤੁਹਾਡੇ, ਹਟ ਜੋ, ਉਹ ਸਿੱਖ ਲੋ। ਜਿਨ੍ਹਾਂ ਦੇ ਆਪਣੀ ਮਿਹਨਤ ਦਾ ਪੈਸਾ ਬਣਾਉਂਦੇ ਨਾ, ਆਪ ਪੈਸਾ ਮਿਹਨਤ ਨਾਲ, ਕਮਾਈ ਨਾਲ, ਜਿਹਨੂੰ ਕਹਿੰਦੇ ਨੇ ਦਹਾਂ ਨੌਵਾਂ ਦੀ ਕਿਰਤ, ਉਹ ਕਦੀ ਨਹੀਂ ਇਸ ਤਰ੍ਹਾਂ ਦੇ ਕੰਮ ਕਰਦਾ। ਸ਼ੌਂਕ ਵੀ ਪਾਲਦਾ ਬੜੇ ਤਰੀਕੇ ਨਾਲ, ਤੇ ਪਾਲਦੇ ਕਿਹੜੇ ਇਹੋ ਜਿਹੇ ਕੰਮ, ਉਹ ਸਭ ਨੂੰ ਪਤਾ। ਪਿਓ ਦੀਆਂ, ਦਾਦੇ ਦੀਆਂ ਮਾਰਾਂ, ਇਹਦੇ ਇੱਥੇ ਤੇ ਇਹੀ ਕਹਿ ਸਕਦੇ ਆ, ਸ਼ੇਰਾਂ ਦੀਆਂ ਮਾਰੀਆਂ ਗਿੱਦੜ ਖਾਂਦੇ।
ਤੇ ਇਹ ਕਰਕੇ ਕੰਮ ਸ਼ੇਰਾਂ ਵਾਲੇ ਕਰੋ, ਕੰਮ ਬਾਜਾਂ ਵਾਲੇ ਵੀ ਕਰੋ, ਖੁਦ ਸ਼ਿਕਾਰ ਕਰੋ ਆਪਣਾ। ਬਾਜ ਕਰਦਾ ਨਾ ਸ਼ਿਕਾਰ ਆਪਦਾ ਆਪ, ਸ਼ੇਰ ਵੀ ਕਰਦਾ। ਹੂੰ ਆਪਣਾ ਸ਼ਿਕਾਰ ਪੈਦਾ ਕਰੋ, ਵਸੀਲੇ ਪੈਦਾ ਕਰੋ, ਮਿਹਨਤ ਦੇ, ਪੈਸੇ ਦੇ ਕਮਾਓ, ਫਿਰ ਉਡਾਓ ਵੀ, ਅਸੀਂ ਕਦੋਂ ਨੇ ਨਾ ਉਡਾਓ, ਫਿਰ ਥੋੜਾ ਬਲ, ਜ਼ਿਆਦਾ ਨਹੀਂ। ਦਸਵੰਧ ਤੇ ਬਹੁਤ ਵੱਡਾ ਹੋ ਜਾਣਾ ਤੁਹਾਡੇ ਲਈ। ਗੁਰੂ ਸਾਹਿਬ ਨੇ ਦਸਵੰਧ ਕਿਹਾ, ਦਸਵੰਧ ਨਹੀਂ ਕੱਢਣਾ ਤੁਸੀਂ, ਇੰਨੀ ਜੋਗੀ ਇੰਨਾ ਕੰਮ ਨਹੀਂ ਤੁਸੀਂ ਕਰਨਾ, ਦਸਵੰਧ ਨਾ ਕੱਢੋ। ਇੱਕ ਰੁਪਈਆ ਕੱਢ ਸਕਦੇ ਜੀ ਨਹੀਂ, ਦਸਵੰਧ ਨਹੀਂ, ਇੱਕ ਹਿੱਸਾ। ਮੰਨ ਲਓ ਤੁਹਾਡੀ ਲੱਖ ਰੁਪਈਆ ਤਨਖਾਹ ਜਾਂ ਤੁਹਾਡਾ ਮੰਨ ਲਓ ਤੁਸੀਂ ਸੌ ਰੁਪਈਆ ਕਮਾਇਆ, ਇੱਕ ਰੁਪਈਆ ਪਾਸੇ ਰੱਖ ਸਕਦੇ ਜੇ ਕਿ ਨਹੀਂ? ਨਹੀਂ ਰੱਖ। ਸੌ ਵਾਲੇ ਨੇ ਆਖਦੇ ਨਾ ਰੱਖ ਲਾਂਗੇ, ਤੇ ਜਦੋਂ ਲੱਖ ਰੁਪਈਆ ਤਨਖਾਹ ਆ ਗਈ ਘਰ, ਫਿਰ ਹਜ਼ਾਰ ਰੁਪਈਆ ਕੱਢ ਲੋਗੇ ਪਾਸੇ? ਚਲੋ ਇਹ ਕੱਢ ਹੀ ਲਓਗੇ ਸ਼ਾਇਦ, ਹਜ਼ਾਰ ਕਿਤੇ ਕੱਢ ਹੀ ਲਿਆ। ਤੇ ਜਦੋਂ ਘਰ 'ਚ ਪੰਜ ਲੱਖ ਆ ਗਿਆ, ਆਉਣਾ ਸ਼ੁਰੂ ਹੋ ਗਿਆ ਮਹੀਨੇ ਦਾ, ਫਿਰ ਪੰਜ ਹਜ਼ਾਰ ਕੱਢ ਦੋਗੇ? ਰੋਕ ਲਾ ਕੇ ਚਲੋ ਦੋ ਤਿੰਨ ਹਜ਼ਾਰ ਤੇ ਕੱਢ ਹੀ ਲਓਗੇ, ਕੱਢ ਲੈਣਾ ਦਲੇਰ ਜਿਹੇ ਬੰਦੇ ਤੇ। ਤੇ ਦਸ ਲੱਖ ਵਾਲੇ ਵੀ ਹੈਗੇ ਮਹੀਨੇ ਦੇ, ਉਹਦਾ ਦਸ ਹਜ਼ਾਰ ਬਣਦਾ ਹੈ। ਵੀਹ ਲੱਖ ਵਾਲੇ ਵੀ ਹੈਗੇ ਜੇ, ਉਹਦਾ ਵੀਹ ਹਜ਼ਾਰ ਬਣਦਾ ਹੈ। ਇੱਕ ਕਰੋੜ ਦੇ ਮਹੀਨੇ ਵਾਲੇ ਵੀ ਹੈਗੇ ਜੇ, ਐ ਟਰਨਓਵਰ ਆਈਆਂ ਦੱਸਦੇ ਜੇ, ਐ ਨੂੰ ਕਰਦੀ ਤੇ ਉਹਨੂੰ ਕਰਦੀ, ਉਹਦਾ ਲੱਖ ਬਣਦਾ ਜੇ। ਇਹ ਬੰਦੇ ਇੱਕ ਤੇ ਇਦਾਂ ਕੱਢ ਲੈਣ ਨਾ ਇੱਕ ਇੱਕ ਰੁਪਈਆ, ਸੁਖੀ ਹੋ ਜਾਊ ਦੁਨੀਆ ਸਾਰੀ, ਸੁਖੀ ਹੋ ਜਾਊਗੀ। ਇੱਕ ਰੁਪਈਆ ਦਸਵੰਧ ਤੇ ਗੁਰੂ ਸਾਹਿਬ ਨੇ ਸਾਡੇ ਜਿਹੜਾ ਦੱਸਤੀ ਗੱਲ, ਉਹਦੇ ਕੱਢ ਦੇਣ ਤੇ ਗੁਰੂ ਇੱਥੇ ਤੇ ਰੌਣਕਾਂ ਹੀ ਰੌਣਕਾਂ ਹੋ ਜਾਣ, ਕੋਈ ਸਰਕਾਰ ਦੀ ਲੋੜ ਨਹੀਂ ਫਿਰ ਪੈਣੀ ਤੈਨੂੰ। ਜੇ ਦਸਵੰਧ ਸਾਰੀ ਦੁਨੀਆ ਕੱਢਣਾ ਸ਼ੁਰੂ ਕਰ ਦੇ ਨਾ, ਕੁਛ ਵੀ ਨਾ ਕਰੋ, ਕੁਛ ਨਹੀਂ ਲੋੜ ਕਿਸੇ ਲੀਡਰਾਂ, ਮੰਤਰੀਆਂ, ਅਫਸਰਾਂ ਦੇ ਮਗਰ ਮਗਰ ਭੱਜਣ ਦੀ। ਤੁਸੀਂ ਖੁਦ ਹੀ ਇੱਕ ਸਵਰਗ ਬਣਾ ਸਕਦੇ ਹੋ ਆਪਣੇ ਛੋਟੀ ਜਿਹੀ ਕਲੋਨੀ ਨੂੰ, ਛੋਟੇ ਜਿਹੇ ਕਸਬੇ ਨੂੰ, ਆਪਣੇ ਪਿੰਡ ਨੂੰ, ਆਪਣੇ ਡਾਕਖਾਨੇ ਏਰੀਏ ਨੂੰ, ਤਹਿਸੀਲ ਨੂੰ, ਜ਼ਿਲ੍ਹੇ ਨੂੰ, ਪੰਜਾਬ ਨੂੰ, ਪੂਰੇ ਭਾਰਤ ਨੂੰ। ਆਹ ਜਿਹੜਾ ਗੁਰੂ ਸਾਹਿਬ ਨੇ ਗੱਲ ਦੱਸੀ ਨਾ ਕਿਤੇ ਦਸਵੰਧ ਕੱਢਣ ਦੀ, ਜਿੱਦਣ ਜਟੋ ਤੁਸੀਂ, ਇਹ ਨਹੀਂ ਜ਼ਰੂਰੀ ਵੀ ਐ ਜ਼ਰੂਰੀ ਵੀ ਮੇਰੇ ਕੋਲ ਲੱਖ ਰੁਪਈਆ ਤੇ ਮੈਂ ਹੁਣ ਆਉਂਦਾ ਤੇ ਮੈਂ ਦਸ ਹਜ਼ਾਰ ਰੁਪਈਆ ਰੱਖਾਂ ਪਹਿਲਾਂ ਪਾਸੇ, ਫਿਰ ਦਸ ਹਜ਼ਾਰ ਦੇ ਕੰਮ ਇਸ ਤਰ੍ਹਾਂ ਉਹਨੂੰ ਆਇਲ, ਉਹ ਤਰੀਕੇ ਤਰੀਕੇ ਨਾਲ ਜਿਸ ਤਰ੍ਹਾਂ ਵੀ ਆ ਜਾਏ, ਢਾਏ ਚੜ੍ਹ ਜੇ, ਜਿਹੜਾ ਵੀ ਆ ਜੇ, ਜਿਸ ਤਰ੍ਹਾਂ ਰੋਸ਼ਨੀ ਆਪਾਂ ਰਸ਼ਨਾਤੀ ਇੱਕ ਦਿਨ ਹਜ਼ਾਰ ਰੁਪਈਏ 'ਚ ਵੇਖੋ, ਰੋਸ਼ਨੀ ਦੇ ਉਹਦਾ ਭਰਾ ਦੋਵੇਂ ਰਸ਼ਨਾਤੇ ਕਿ ਨਹੀਂ ਹਜ਼ਾਰ ਰੁਪਈਏ ਦੇ।
ਤੇ ਕੀ ਲੱਗਾ? ਨਿਆਣਾ ਖੁਸ਼ ਹੋ ਗਏ, ਅਸੀਸਾਂ ਦੇਣਗੇ, ਵੱਡੇ ਹੋਣਗੇ, ਯਾਦ ਰੱਖਣਗੇ। ਇੱਦਾਂ ਦੇ ਕੰਮ ਕਰੋ। ਮੈਂ ਨਹੀਂ ਤਾਂ ਮੈਂ ਕਰਦਾ, ਮੈਂ ਤੇ ਜੇ ਕੀਤੇ ਹੀ ਨਹੀਂ, ਮੈਂ ਤੇ ਆਪ ਤੁਹਾਡੇ ਵਰਗਾ ਹੀ ਆ। ਮੈਂ ਤੇ ਜੇ ਕੀਤੇ ਹੀ ਨਹੀਂ, ਪਰ ਕਿਤੇ ਇੱਧਰ ਨਾ ਹੋ ਜਾ। ਵਿਸ਼ਾ ਤੁਹਾਨੂੰ ਦੱਸਿਆ ਵੀ ਕੋਈ ਵੀ ਹੋ ਗਿਆ, ਕਤਾਰ ਪਹਿਲੀ। ਤੁਹਾਨੂੰ ਅੱਗੇ ਵੀ ਦੱਸਿਆ, ਮਸਲਾ ਕੋਈ ਵੀ ਆ ਗਿਆ, ਕਿਸੇ ਕਿਸਮ ਦਾ ਵੀ ਆ ਗਿਆ, ਦੁਨੀਆ ਭਰ ਦਾ ਮਸਲਾ, ਕਤਾਰ ਪਹਿਲੀ, ਨਹੀਂ ਤੇ ਖੜਨਾ ਹੀ ਨਹੀਂ। ਠੀਕ ਹੈ ਜੀ।